ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਰਾਜਕੁਮਾਰ। ਗੱਲ ਕਰਦੇ ਹਾਂ ਦੋ ਹਜ਼ਾਰ ਚੌਵੀ ਦੇ ਲੋਕ ਸਭਾ ਚੋਣਾਂ ਬਾਰੇ, ਜੋ ਕਿ ਜਿਵੇਂ ਜਿਵੇਂ ਚੋਣਾਂ ਦਾ ਸਮਾਂ ਨੇੜੇ ਆ ਰਿਹਾ ਹੈ, ਵੱਖੋ ਵੱਖ ਪਾਰਟੀਆਂ ਦੇ ਨੇਤਾ ਅਤੇ ਹਾਈ ਕਮਾਂਡ ਵੀ ਆਪਣਾ ਰੰਗ ਦਿਖਾ ਰਹੇ ਨੇ, ਜੋ ਕਿ ਰਾਜਨੀਤੀ ਵਿੱਚ ਬਠਿੰਡੇ ਸੀਟ ਬਹੁਤ ਅਹਿਮ ਰੋਲ ਹਰ ਵਾਰੀ ਮੰਨਿਆ ਜਾਂਦਾ ਹੈ। ਤਾਂ ਇਸ ਵਾਰ ਲੋਕ ਸਭਾ ਦੀਆਂ ਚੋਣਾਂ ਵਿੱਚ ਦੇਖਣ ਵਿੱਚ ਆਇਆ ਕਿ ਕਾਂਗਰਸ ਪਾਰਟੀ ਦੀ ਟਿਕਟ ਦੇ ਦਾਅਵੇਦਾਰ ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਸਨ, ਜਿਨ੍ਹਾਂ ਨੇ ਕਿ ਚੋਣ ਪ੍ਰਚਾਰ ਲਈ ਦਿਨ ਰਾਤ ਇੱਕ ਕੀਤਾ, ਬਠਿੰਡਾ ਵਿੱਚ ਘਰ ਘਰ ਮੀਟਿੰਗਾਂ ਕੀਤੀਆਂ ਅਤੇ ਉਹਨਾਂ ਨੇ ਹਰ ਵਾਰਡ ਵਿੱਚ ਜਾ ਕੇ ਮਾਹੌਲ ਪਾਰਟੀ ਦੇ ਪ- ਪੱਖ ਵਿੱਚ ਬਣਾਇਆ। ਪਰ ਐਨ ਮੌਕੇ 'ਤੇ ਆ ਕੇ ਪਾਰਟੀ ਵੱਲੋਂ ਉਹਨਾਂ ਦੀ ਟਿਕਟ ਕੱਟ ਕੇ ਜੀਤ ਮਹਿੰਦਰ ਨੂੰ ਪਾਰਟੀ ਦੀ ਟਿਕਟ ਦਿੱਤੀ ਗਈ। ਲੋਕਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਆਪਣੇ ਪਰਿਵਾਰ ਲਈ ਟਿਕਟ ਦੀ ਮੰਗ ਨਹੀਂ ਕਰ ਸਕੇ ਜਾਂ ਦਵਾ ਨਹੀਂ ਸਕੇ, ਤਾਂ ਪੰਜਾਬ ਦੇ ਲੋਕਾਂ ਦਾ ਕਿਸ ਤਰ੍ਹਾਂ ਭਲਾ ਹੋਵੇਗਾ? ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੇ ਕਈ ਨੇਤਾ ਇਸ ਲੋਕ ਸਭਾ ਦੀ ਟਿਕਟ ਦੀ ਮੰਗ ਕਰ ਰਹੇ ਸਨ ਅਤੇ ਕਾਫੀ ਲੰਬੇ ਸਮੇਂ ਤੋਂ ਬਠਿੰਡੇ ਵਿੱਚ ਸੰਘਰਸ਼ ਕਰ ਰਹੇ ਸੀ, ਪਰ ਮੌਕੇ 'ਤੇ ਆ ਕੇ ਪਾਰਟੀ ਦੇ ਹਾਈ ਕਮਾਂਡ ਵੱਲੋਂ ਇਹ ਟਿਕਟ ਪਰਮਪਾਲ ਕੌਰ ਨੂੰ ਦਿੱਤੀ ਗਈ ਹੈ, ਜੋ ਕਿ ਆਈ ਪੀ ਐਸ ਅਫਸਰ ਵੀ ਰਹੇ ਨੇ ਅਤੇ ਉਹ ਪਹਿਲਾਂ ਸਾਰਾ ਪਰਿਵਾਰ ਅਕਾਲੀ ਦਲ ਵਿੱਚ ਸੀ। ਇਸ ਤੋਂ ਇਲਾਵਾ ਗੱਲ ਕਰੀਏ ਆਮ ਆਦਮੀ ਪਾਰਟੀ, ਬਠਿੰਡਾ ਦੇ ਕਈ ਪੁਰਾਣੇ ਲੀਡਰ ਪਾ ਇਸ ਟਿਕਟ ਲਈ ਦਿਨ ਰਾਤ ਇੱਕ ਕਰ ਰਹੇ ਸਨ, ਜੋ ਕਿ ਉਹਨਾਂ ਦਾ ਹੱਕ ਵੀ ਬਣਦਾ ਸੀ। ਪਰ ਆਮ ਪਾਰਟੀ ਨੇ ਵੀ ਮੌਕੇ 'ਤੇ ਆ ਕੇ ਟਿਕਟ ਗੁਰਮੀਤ ਖੁੱਡੀਆਂ ਨੂੰ ਦੇਤੀ, ਜਿਨ੍ਹਾਂ ਦਾ ਹਜੇ ਸ਼ਹਿਰ ਵਿੱਚ ਕੋਈ ਮੋਹ ਪਿਆਰ ਲੋਕਾਂ ਵਾਸਤੇ ਹੈ ਨਹੀਂ, ਜਦ ਕਿ ਇਸ ਟਿਕਟ ਲਈ ਪਹਿਲਾਂ ਇੱਥੇ ਦੇ ਨੇਤਾਵਾਂ ਨੇ ਕਾਫੀ ਸ਼ਹਿਰ ਵਿੱਚ ਆਪਣਾ ਪ੍ਰਚਾਰ ਕੀਤਾ ਸੀ। ਇਸੇ ਤਰ੍ਹਾਂ ਹੋਰ ਅਕਾਲੀ ਦਲ ਦੀ ਪਾਰਟੀ ਦੀ ਟਿਕਟ ਹਰਸਿਮਰਤ ਕੌਰ ਬਾਦਲ ਨੂੰ ਹਜੇ ਐਲਾਨੀ ਨਹੀਂ ਗਈ ਅਤੇ ਉਹ ਵੀ ਦਿਨ ਰਾਤ ਇੱਕ ਚੋਣ ਪ੍ਰਚਾਰ ਵਿੱਚ ਲੱਗੇ ਹੋਏ ਨੇ।